ਸਤਿ ਸ੍ਰੀ ਅਕਾਲ ਜੀ, ਹਰੀਕਾ ਟਰੈਵਲਰ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਆਪਾਂ ਕੁਝ ਦਿਨਾਂ ਤੋਂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਜੀਵਨ ਨੂੰ ਪੜ੍ਹ ਰਹੇ ਹਾਂਗੇ ਤਵਾਰੀਖ ਗੁਰੂ ਖਾਲਸਾ ਗ੍ਰੰਥ ਦੇ ਵਿੱਚੋਂ। ਮੁੱਢਲੀ ਵੀਡੀਓ ਦੇ ਵਿੱਚ ਆਪਾਂ ਨੇ ਦੇਖਿਆ ਹੈ ਕਿਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਸਿੱਖਾਂ ਦੀ ਪਰਖ ਕੀਤੀ ਅਤੇ ਸਭ ਦੇ ਵਿੱਚੋਂ ਆਪਣੇ ਉੱਤਰਾਧਿਕਾਰੀ ਦੇ ਤੌਰ 'ਤੇ ਭਾਈ ਲਹਿਣਾ ਜੀ ਨੂੰ ਅੰਗਦ ਕਰਕੇ ਪ੍ਰਵਾਨ ਕੀਤਾ ਅਤੇ ਉਹਨਾਂ ਨੂੰ ਗੁਰਗੱਦੀ ਦਿੱਤੀ। ਕਿੰਨਾ ਪ੍ਰੇਮ ਸੀਗਾ ਦੋਵੇਂ ਸਤਿਗੁਰਾਂ ਦਾ ਆਪਸ ਦੇ ਵਿੱਚ, ਇਹ ਵੀ ਆਪਾਂ ਨੇ ਪਿਛਲੀ ਵੀਡੀਓ ਦੇ ਵਿੱਚ ਦੇਖ ਲਿਆ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਸਿੱਖਾਂ ਨੇ ਕਿਸ ਤਰ੍ਹਾਂ ਜੱਗ ਜ਼ਾਹਿਰ ਕੀਤਾ, ਕਿਸ ਤਰ੍ਹਾਂ ਪ੍ਰਗਟ ਕੀਤਾ। ਤਵਾਰੀਖ ਗੁਰੂ ਖਾਲਸਾ ਦੇ ਵਿੱਚ ਲਿਖਿਆ ਹੈ ਕਿਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਦੋਵੇਂ ਸਾਹਿਬਜ਼ਾਦੇ ਲక్ష్ਮੀ ਚੰਦ ਜੀ ਅਤੇ ਸ਼੍ਰੀ ਚੰਦ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਗੱਦੀ ਦੇ ਉੱਪਰ ਬੈਠ ਕੇ ਸੰਗਤਾਂ ਨੂੰ ਉਪਦੇਸ਼ ਕਰਦੇ ਰਹੇ। ਪਰ ਸੰਗਤਾਂ ਨੂੰ ਪਤਾ ਸੀਗਾ ਕਿ ਹੁਣ ਅੱਗੇ ਜੋ ਸਾਡੇ ਗੁਰੂ ਨੇ ਉਹ ਗੁਰੂ ਅੰਗਦ ਦੇਵ ਜੀ ਨੇ, ਪਰ ਉਹ ਡੇਢ ਦੋ ਸਾਲਾਂ ਤੋਂ ਅਲੋਪ ਨੇ। ਅਲੋਪ ਤੋਂ ਭਾਵ ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਗੁਰੂ ਅੰਗਦ ਦੇਵ ਜੀ ਨੂੰ ਕਿਹਾ ਸੀਗਾ ਕਿ ਪੁਰਖਾ, ਹੁਣ ਤੂੰ ਇੱਥੇ ਨਹੀਂ ਰਹਿਣਾ, ਹੁਣ ਤੂੰ ਆਪਣੇ ਪਿੰਡ ਨਗਰ ਚਲਾ ਜਾ, ਜਦੋਂ ਸਾਨੂੰ ਮਿਲਣ ਦੀ ਇੱਛਾ ਹੋਇਆ ਕਰੇਗੀ ਅਸੀਂ ਆਪ ਹੀ ਤੇਰੇ ਕੋਲ ਆ ਜਾਇਆ ਕਰਾਂਗੇ। ਇਸ ਤਰ੍ਹਾਂ ਗੁਰੂ ਜੀ ਮਿਲਣ ਵੀ ਗਏ ਦੋ ਤਿੰਨ ਵਾਰੀ ਉਹਨਾਂ ਨੂੰ। ਜਿਸ ਕਮਰੇ ਦੇ ਵਿੱਚ ਖਡੂਰ ਵਿਖੇ ਮਾਈ ਭਰਾਈ ਦੇ ਘਰੇ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਰੋੜਾਂ ਦਾ ਵਿਛਾਉਣਾ ਕਰਕੇ ਡੇਢ ਦੋ ਸਾਲ ਤੋਂ ਛੁਪੇ ਹੋਏ ਸਨ, ਭਗਤੀ ਕਰ ਰਹੇ ਸਨ, ਤਪੱਸਿਆ ਤਪ ਕਰ ਰਹੇ ਸਨ, ਅੱਜ ਵੀ ਉਸੇ ਕਮਰੇ ਦੇ ਵਿੱਚ ਉਹਨਾਂ ਨੇ ਆਪਣਾ ਤਪ ਜਾਰੀ ਰੱਖਿਆ ਹੋਇਆ ਸੀਗਾ। ਪਰ ਸੰਗਤਾਂ ਵਿਆਕੁਲ ਸਨ, ਸੰਗਤਾਂ ਨੂੰ ਨਹੀਂ ਪਤਾ ਸੀਗਾ ਕਿ ਸਤਿਗੁਰੂ ਕਿੱਥੇ ਨੇ। ਆਖਰ ਨੂੰ ਕੁਝ ਸਿੱਖਾਂ ਨੇ ਵਿਚਾਰ ਕੀਤੀ, ਜਿਨ੍ਹਾਂ ਦੇ ਵਿੱਚੋਂ ਭਾਈ ਲਾਲੋ ਜੀ, ਸਧਾਰਨ ਜੀ, ਬੂੜਾ ਜੀ, ਅਜਿੱਤਾ ਜੀ, ਧੀਰੂ ਜੀ ਆਦਿ ਗੁਰਸਿੱਖਾਂ ਨੇ ਬਾਬਾ ਬੁੱਢਾ ਜੀ ਅੱਗੇ ਬੇਨਤੀ ਕੀਤੀ ਕਿ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਅੰਤਰ ਧਿਆਨ ਹੋ ਕੇ ਸਭ ਦਿਖਦਾ ਹੈ, ਤਾਂ ਹੁਣ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਤੁਸੀਂ ਲੱਭੋ, ਜਿਵੇਂ ਮਰਜ਼ੀ ਹੋ ਸਕੇ ਅੰਤਰ ਧਿਆਨ ਹੋ ਕੇ ਉਹਨਾਂ ਦੀ ਤੁਸੀਂ ਭਾਲ ਕਰੋ। ਰਾਤ ਨੂੰ ਇਕਾਂਤ ਦੇ ਵਿੱਚ ਬਾਬਾ ਬੁੱਢਾ ਜੀ ਅੰਤਰ ਧਿਆਨ ਹੋਏ ਸਮਾਧੀ ਲਾ ਕੇ, ਤਾਂ ਉਹਨਾਂ ਨੇ ਕੀ ਦੇਖਿਆ ਕਿ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਆਪਣੇ ਨਗਰ ਖਡੂਰ ਵਿਖੇ ਮਾਈ ਭਰਾਈ ਦੇ ਘਰੇ ਇੱਕ ਕਮਰੇ ਦੇ ਅੰਦਰ ਤਪੱਸਿਆ ਕਰ ਰਹੇ ਨੇ।
ਸਵੇਰ ਸਾਰ ਉਹਨਾਂ ਸਿੱਖਾਂ ਨੂੰ ਨਾਲ ਲੈ ਕੇ ਬਾਬਾ ਬੁੱਢਾ ਜੀ ਖਡੂਰ ਪਹੁੰਚ ਗਏ ਅਤੇ ਮਾਈ ਭਰਾਈ ਦੇ ਬੂਹੇ ਅੱਗੇ ਜਾ ਡੇਰਾ ਲਾਇਆ। ਦਿਨ ਚੜ੍ਹਿਆ ਤਾਂ ਮਾਤਾ ਨੇ ਦੇਖਿਆ ਕਿ ਸਿੱਖ ਬਾਰ ਅੱਗੇ ਬੈਠੇ ਨੇ। ਬਾਬਾ ਬੁੱਢਾ ਜੀ ਨੇ ਕਿਹਾ, ਮਾਤਾ, ਇੱਥੇ ਸਤਿਗੁਰੂ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਤੁਹਾਡੇ ਘਰੇ ਬਿਰਾਜਮਾਨ ਨੇ, ਕਿਰਪਾ ਕਰਕੇ ਸਾਨੂੰ ਉਹਨਾਂ ਦੇ ਦਰਸ਼ਨ ਕਰਾਓ, ਸਾਨੂੰ ਮਿਲਾਓ। ਸੰਗਤਾਂ ਬਹੁਤ ਵਿਆਕੁਲ ਨੇ ਉਹਨਾਂ ਦੇ ਦਰਸ਼ਨਾਂ ਦੇ ਲਈ। ਪਰ ਮਾਈ ਭਰਾਈ ਇਸ ਗੱਲੋਂ ਮੁੱਕਰ ਗਈ, ਕਿਉਂਕਿ ਗੁਰੂ ਮਹਾਰਾਜ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਹੁਕਮ ਕੀਤਾ ਸੀਗਾ ਕਿ ਸਾਡੇ ਬਾਰੇ ਕਿਸੇ ਨੂੰ ਨਹੀਂ ਦੱਸਣਾ। ਤਾਂ ਬਾਬਾ ਬੁੱਢਾ ਜੀ ਨੇ ਕਿਹਾ ਕਿ ਮਾਤਾ, ਜਿਸ ਤਰ੍ਹਾਂ ਬਰਸਾਤ ਕਿਸੇ ਤੋਂ ਛੁਪਾਈ ਨਹੀਂ ਜਾ ਸਕਦੀ, ਮੀਂਹ ਪਵੇ ਤਾਂ ਕੋਈ ਛੁਪਾ ਨਹੀਂ ਸਕਦਾ, ਕਿਸੇ ਦੇ ਘਰ ਪੁੱਤਰ ਜੰਮੇ ਤਾਂ ਇਹ ਗੱਲ ਗੁੱਝੀ ਨਹੀਂ ਰਹਿੰਦੀ, ਕਿਸੇ ਗਰੀਬ ਨੂੰ ਧਨ ਲੱਭੇ ਇਹ ਵੀ ਗੁੱਝਾ ਨਹੀਂ ਰਹਿੰਦਾ। ਜਿਸ ਤਰ੍ਹਾਂ ਅਸਮਾਨੀ ਚੜ੍ਹੇ ਚੰਦ ਨੂੰ ਕੋਈ ਛੁਪਾ ਨਹੀਂ ਸਕਦਾ, ਇਸੇ ਤਰ੍ਹਾਂ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਤੁਹਾਡੇ ਘਰੇ ਹੋਣਾ ਵੀ ਪ੍ਰਤੱਖ ਸੱਚ ਹੈ, ਇਹਨੂੰ ਕੋਈ ਛੁਪਾ ਨਹੀਂ, ਝੁਠਲਾ ਨਹੀਂ ਸਕਦਾ। ਜਦੋਂ ਮਾਤਾ ਦੀ ਕੋਈ ਪੇਸ਼ ਨਾ ਗਈ ਤਾਂ ਆਖਰ ਮਾਤਾ ਨੇ ਉਸ ਕੋਠੜੀ ਵੱਲ ਇਸ਼ਾਰਾ ਕੀਤਾ ਜਿੱਥੇ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਅੰਤਰ ਧਿਆਨ ਹੋਏ ਸਨ। ਬਾਬਾ ਬੁੱਢਾ ਜੀ ਨੇ ਗੁਰਸਿੱਖਾਂ ਨੂੰ ਨਾਲ ਲਿਆ ਅਤੇ ਜਾ ਕੇ ਉਸ ਕੋਠੜੀ ਦਾ ਜਿੰਦਾ ਖੋਲ੍ਹਿਆ। ਅੱਗੇ ਦੇਖਿਆ ਰੋੜਾਂ ਦੇ ਉੱਪਰ ਪ੍ਰਕਾਸ਼ ਹੀ ਪ੍ਰਕਾਸ਼ ਵਿਖ ਰਿਹਾ। ਸੰਗਤਾਂ ਨੂੰ ਅੰਦਰ ਆਏ ਦੇਖ ਕੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਸਮਝ ਲਿਆ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਹੁਣ ਜੋਤੀ ਜੋਤ ਸਮਾ ਗਏ ਨੇ। ਉਹਨਾਂ ਦੀਆਂ ਅੱਖਾਂ 'ਚੋਂ ਨੀਰ ਵਹਿ ਤੁਰਿਆ ਅਤੇ ਫੁੱਟ-ਫੁੱਟ ਰੋਣ ਲੱਗੇ। ਗੁਰਸਿੱਖਾਂ ਨੇ ਉਹਨਾਂ ਨੂੰ ਸ਼੍ਰੀ ਗੁਰੂ ਨਾਨਕ ਦੇਵ ਦਾ ਰੂਪ ਜਾਣਿਆ। ਜੋਤ ਓਹਾ ਜੁਗਤ ਸਾਈ, ਸਹਿ ਕਾਇਆ ਫੇਰ ਪਲਟੀਐ। ਇਸ ਮਹਾਂਵਾਕ ਅਨੁਸਾਰ ਸਭ ਗੁਰਸਿੱਖਾਂ ਨੇ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਚਰਨਾਂ ਦੇ ਉੱਪਰ ਸੀਸ ਨਿਵਾਇਆ। ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਬਾਬਾ ਬੁੱਢਾ ਜੀ ਨੂੰ ਕਿਹਾ, ਭਾਈ ਗੁਰਸਿੱਖੋ, ਮੰਗੋ ਜੋ ਤੁਸੀਂ ਮੰਗਣਾ ਚਾਹੁੰਦੇ ਹੋ, ਕਿਸ ਤਰ੍ਹਾਂ ਤੁਸੀਂ ਇੱਥੇ ਪਹੁੰਚੇ ਹੋ, ਕੀ ਪ੍ਰਯੋਜਨ ਹੈ? ਤਾਂ ਬਾਬਾ ਬੁੱਢਾ ਜੀ ਨੇ ਕਿਹਾ, ਮਹਾਰਾਜ, ਸੰਗਤਾਂ ਬਹੁਤ ਵਿਆਕੁਲ ਹੋਈਆਂ ਨੇ, ਤੁਹਾਡੇ ਦਰਸ਼ਨਾਂ ਬਿਨਾਂ, ਤੁਹਾਡੇ ਉਪਦੇਸ਼ ਬਿਨਾਂ ਸੰਗਤਾਂ ਦਾ ਹੁਣ ਨਹੀਂ ਸਰਦਾ। ਬਹੁਤ ਲੰਬਾ ਸਮਾਂ ਹੋ ਗਿਆ ਤੁਹਾਨੂੰ ਸੰਗਤਾਂ ਤੋਂ ਦੂਰ ਹੋਇਆਂ ਨੂੰ। ਹੁਣ ਕਿਰਪਾ ਕਰੋ, ਹੁਣ ਸੰਗਤ ਨੂੰ ਖੁੱਲ੍ਹੇ ਦਰਸ਼ਨ ਦਿਦਾਰੇ ਬਖਸ਼ ਕੇ ਨਿਹਾਲ ਕਰੋ।
ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਗੁਰਸਿੱਖਾਂ ਦੀ ਇਹ ਗੱਲ ਮੰਨ ਲਈ ਅਤੇ ਸੰਗਤ ਨੂੰ ਖੁੱਲ੍ਹੇ ਦਰਸ਼ਨ ਦਿਦਾਰੇ ਦੇਣੇ ਸ਼ੁਰੂ ਕੀਤੇ। ਬਹੁਤ ਇਕੱਠ ਹੋਣ ਲੱਗਿਆ, ਦੇਸ਼ਾਂ ਵਿਦੇਸ਼ਾਂ ਤੋਂ ਗੁਰਸਿੱਖ ਦਰਸ਼ਨਾਂ ਦੇ ਲਈ ਆਉਣ ਲੱਗੇ। ਗੁਰੂ ਘਰ ਦੇ ਵਿੱਚ ਜੋ ਵੀ ਭੇਟਾ ਚੜ੍ਹਾਵਾ ਚੜ੍ਹਦੀ ਸੀ, ਉਹ ਸਭ ਲੰਗਰ ਦੇ ਵਿੱਚ ਪਾ ਦਿੰਦੇ ਸਨ। ਲੰਗਰ ਦੋਵੇਂ ਪਹਿਰ ਚੱਲਦਾ ਸੀਗਾ, ਜਿਹਦੇ ਵਿੱਚ ਕੜਾਹ ਪ੍ਰਸ਼ਾਦ, ਖੀਰ, ਦਾਲ ਰੋਟੀ ਵਗੈਰਾ ਸਭ ਸਭ ਨੂੰ ਬਰਾਬਰ ਵਰਤਾਇਆ ਜਾਂਦਾ ਸੀ। ਸੰਗਤ ਦਾ ਬਹੁਤ ਜ਼ਿਆਦਾ ਇਕੱਠ ਹੁੰਦਾ ਸੀਗਾ, ਪਰ ਫਿਰ ਵੀ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਤਪਿਆਣੇ ਤਲਾਓ ਦੇ ਕਿਨਾਰੇ ਰੋੜਾਂ ਦਾ ਵਿਛਾਉਣਾ ਕਰਕੇ ਉਸ ਉੱਪਰ ਤਪੱਸਿਆ ਕਰਨ ਦੇ ਲਈ ਜ਼ਰੂਰ ਬੈਠਦੇ ਸਨ। ਇਹ ਉਹਨਾਂ ਦਾ ਨਿਤਨੇਮ ਸੀਗਾ। ਦੋ ਪਹਿਰ ਆਰਾਮ ਕਰਨਾ ਅਤੇ ਚਾਰ ਪਹਿਰ ਸੰਗਤ ਦੇ ਵਿੱਚ ਆ ਕੇ ਦਰਸ਼ਨ ਦਿਦਾਰੇ ਦੇਣੇ, ਸੰਗਤਾਂ ਨੂੰ ਉਪਦੇਸ਼ ਦੇਣਾ। ਇਸੇ ਤਰ੍ਹਾਂ ਭਾਈ ਮਰਦਾਨਾ ਜੀ ਦੇ ਪੋਤਰੇ ਸਾਧੂ ਅਤੇ ਬਾਦੂ ਜੀ, ਜੋ ਕਿ ਸਜਾਦ ਖਾਨ ਦੇ ਪੁੱਤਰ ਸਨ ਅਤੇ ਭਾਈ ਮਰਦਾਨਾ ਜੀ ਦੇ ਪੋਤਰੇ ਸਨ, ਉਹ ਗੁਰੂ ਅੰਗਦ ਦੇਵ ਜੀ ਦੇ ਦਰਬਾਰ ਦੇ ਵਿੱਚ ਆਏ ਅਤੇ ਉਹਨਾਂ ਨੇ ਕੀਰਤਨ ਦੀ ਸੇਵਾ ਆਰੰਭ ਕੀਤੀ। ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਦਾ ਕੀਰਤਨ ਅਤੇ ਸ਼ਾਮ ਨੂੰ ਹੋਰ ਬਾਣੀਆਂ ਦਾ ਕੀਰਤਨ ਕਰਕੇ ਉਹ ਸੰਗਤਾਂ ਦੀਆਂ ਅਤੇ ਸਤਿਗੁਰਾਂ ਦੀਆਂ ਖੁਸ਼ੀਆਂ ਲੈਣ ਲੱਗੇ। ਜਦੋਂ ਭਾਈ ਬਾਲਾ ਜੀ ਨੂੰ ਸਤਿਗੁਰਾਂ ਦੇ ਪ੍ਰਗਟ ਹੋਣ ਦੀ ਖਬਰ ਮਿਲੀ ਤਾਂ ਭਾਈ ਬਾਲਾ ਜੀ ਵੀ ਮਿਲਣ ਦੇ ਲਈ ਆਏ। ਆ ਕੇ ਗੁਰੂ ਅੰਗਦ ਦੇਵ ਜੀ ਨੂੰ ਗੁਰੂ ਨਾਨਕ ਦੇਵ ਜੀ ਦਾ ਰੂਪ ਜਾਣ ਕੇ ਚਰਨਾਂ ਦੇ ਉੱਪਰ ਸੀਸ ਨਿਵਾਇਆ, ਤਾਂ ਅੱਗੋਂ ਸਤਿਗੁਰਾਂ ਨੇ ਬਾਹੋਂ ਫੜ ਕੇ ਗਲਵੱਕੜੀ ਵਿੱਚ ਲੈ ਲਏ ਅਤੇ ਕਿਹਾ, ਤੁਸੀਂ ਧੰਨ ਹੋ, ਤੁਸੀਂ ਬਹੁਤ ਸਮਾਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸੰਗਤ ਕੀਤੀ ਹੈ, ਤੁਸੀਂ ਸਤਿਕਾਰਯੋਗ ਹੋ, ਮਾਣਯੋਗ ਹੋ। ਭਾਈ ਬਾਲਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਯਾਦ ਪ੍ਰਗਟ ਕੀਤੀ ਤਾਂ ਅੱਗੋਂ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਇਸ ਸ਼ਬਦ ਦਾ ਉਚਾਰਨ ਕਰਕੇ ਉਹਨਾਂ ਨੂੰ ਆਪਣੇ ਮਨ ਦੀ ਵਿਥਾ ਵੀ ਸੁਣਾਈ। ਜਿਸ ਪਿਆਰੇ ਸਿਉ ਨੇਹ ਤਿਸ ਅੱਗੇ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕੈ ਪਾਛੈ ਜੀਵਨਾ। ਭਾਵ ਜਿਸ ਪਿਆਰੇ ਨਾਲ ਸਾਡਾ ਮੋਹ ਹੁੰਦਾ, ਪਿਆਰ ਹੁੰਦਾ, ਜਿਸ ਤੋਂ ਬਿਨਾਂ ਸਾਡਾ ਸਰਦਾ ਨਹੀਂ, ਉਹਦੇ ਚਲੇ ਜਾਣ ਤੋਂ ਬਾਅਦ ਜਿਉਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਤਾਂ ਭਾਈ ਬਾਲਾ ਜੀ ਨੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਪ੍ਰਤੱਖ ਸਤਿਗੁਰੂ ਗੁਰੂ ਨਾਨਕ ਦੇਵ ਜਾਣ ਕੇ ਕਿਹਾ ਕਿ ਧੰਨ ਹੋ ਤੁਸੀਂ, ਧੰਨ ਹੈ ਤੁਹਾਡਾ ਪਿਆਰ, ਜੋ ਕਿ ਤੁਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਅਕਾਲ ਪੁਰਖ ਮੰਨ ਕੇ ਉਹਨਾਂ ਦੀ ਸੇਵਾ ਕੀਤੀ, ਉਹਨਾਂ ਦੀ ਸੰਗਤ ਕੀਤੀ। ਮੈਂ ਉਹਨਾਂ ਨਾਲ ਇੰਨਾ ਲੰਬਾ ਸਮਾਂ ਰਿਹਾ, ਮੈਂ ਉਹਨਾਂ ਨੂੰ ਸਿਰਫ ਇੱਕ ਆਮ ਸਾਧੂ ਜਾਣ ਕੇ ਉਹਨਾਂ ਦੀ ਸੰਗਤ ਕਰਦਾ ਰਿਹਾ, ਪਰ ਧੰਨ ਹੈ ਗੁਰੂ ਅੰਗਦ ਦੇਵ ਜੀ ਤੁਹਾਡੀ ਕਮਾਈ, ਧੰਨ ਹੈ ਤੁਹਾਡਾ ਭਰੋਸਾ ਵਿਸ਼ਵਾਸ, ਜੋ ਤੁਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਪਛਾਣ ਲਿਆ ਅਤੇ ਅਕਾਲ ਪੁਰਖ ਜਾਣ ਕੇ ਉਹਨਾਂ ਦੀ ਸੇਵਾ ਕੀਤੀ। ਇਹ ਹੈ ਜੀ ਅੱਜ ਦਾ ਪ੍ਰਸੰਗ। ਉਮੀਦ ਹੈ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਇਸੇ ਤਰ੍ਹਾਂ ਆਪਾਂ ਲੜੀ ਨੂੰ ਜਾਰੀ ਰੱਖਾਂਗੇ। ਅੱਗੇ ਵਾਸਤੇ ਇਸੇ ਤਰ੍ਹਾਂ ਆਪਣਾ ਪਿਆਰ ਦਿੰਦੇ ਰਹਿਣਾ, ਵੀਡੀਓ ਪੂਰੀ ਦੇਖ ਲਿਆ ਕਰੋ ਅਤੇ ਕਮੈਂਟ ਕਰਕੇ ਸੁਝਾਅ ਜ਼ਰੂਰ ਦੇ ਦਿਆ ਕਰੋ, ਕੋਈ ਗਲਤੀ ਰਹਿ ਗਈ ਹੋਵੇ, ਕਿਸੇ ਤਰ੍ਹਾਂ ਦਾ ਕੋਈ ਸੁਝਾਅ ਦੇਣਾ ਹੋਵੇ। ਆਪਣੀ ਹਾਜ਼ਰੀ ਸਤਨਾਮ ਸ਼੍ਰੀ ਵਾਹਿਗੁਰੂ ਲਿਖ ਕੇ ਵੀ ਲਗਵਾ ਸਕਦੇ ਹੋ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਅਤੇ ਵੀਡੀਓ ਨੂੰ ਪੂਰੀ ਦੇਖ ਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਾਡੇ ਇਤਿਹਾਸ ਬਾਰੇ ਸਾਡੇ ਬੱਚਿਆਂ ਨੂੰ ਅਤੇ ਸਾਨੂੰ ਪਤਾ ਹੋਣਾ ਜ਼ਰੂਰੀ ਹੈ।